ਦੁਸਹਿਰਾ ਪ੍ਰਬੰਧਕ ਕਮੇਟੀ ਪਿੰਡ ਪਾਸਲਾ ਦੀ ਅਹਿਮ ਮੀਟਿੰਗ ਸਰਪੰਚ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਪਿੰਡ ਪਾਸਲਾ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਅਹੁਦੇਦਾਰਾਂ ਦੀ ਚੋਣ ਕੀਤੀ ਗਈ, ਜਿਨ੍ਹਾਂ ਵਿੱਚ ਗੁਰਮੁਖ ਸਿੰਘ ਗੋਪੀ ਨੂੰ ਪ੍ਰਧਾਨ, ਰਕੇਸ਼ ਸ਼ਰਮਾ ਨੂੰ ਖਜ਼ਾਨਚੀ, ਨਿਰਮਲ ਚੰਦ ਨੂੰ ਸੈਕਟਰੀ, ਜਦਕਿ ਹਰਪ੍ਰੀਤ ਸਿੰਘ, ਗੁਰਦਾਵਰ ਸਿੰਘ, ਬੂਟਾ ਰਾਮ, ਵਿਜੇ ਸ਼ਰਮਾ, ਡਾਕਟਰ ਚਮਕੌਰ ਆਦਿ ਕਮੇਟੀ ਮੈਂਬਰ ਚੁਣੇ ਗਏ। ਇਸ ਮੌਕੇ ਨਵੇਂ ਚੁਣੇ ਗਏ ਪ੍ਰਬੰਧਕਾਂ ਨੇ ਦੱਸਿਆ ਕਿ ਦੁਸਹਿਰਾ ਪ੍ਰਬੰਧਕ ਕਮੇਟੀ ਵੱਲੋਂ ਦੁਸਹਿਰੇ ਦਾ ਤਿਉਹਾਰ ਪਿੰਡ ਪਾਸਲਾ, ਦੰਦੂਵਾਲ, ਖੋਜਪੁਰ ਅਤੇ ਜੈਤੋਵਾਲ ਦੇ ਨਿਵਾਸੀਆਂ ਦੇ ਸਹਿਯੋਗ ਨਾਲ ਦੋ ਅਕਤੂਬਰ ਨੂੰ ਪਿੰਡ ਪਾਸਲਾ ਵਿਖੇ ਮਨਾਇਆ ਜਾਵੇਗਾ। ਇਸ ਮੌਕੇ ਹੋਰ ਜਾਣਕਾਰੀ ਸਾਂਝੀ ਕਰਦਿਆਂ ਕਮੇਟੀ ਪ੍ਰਧਾਨ ਗੁਰਮੁਖ ਸਿੰਘ ਨੇ ਦੱਸਿਆ ਕਿ ਦੁਸਹਿਰੇ ਸੰਬੰਧੀ ਅੱਜ ਝੰਡੀ ਦੀ ਰਸਮ ਅਦਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਤਾਈ ਸਤੰਬਰ ਨੂੰ ਰਾਮਲੀਲਾ ਸ਼ੁਰੂ ਕੀਤੀ ਜਾਵੇਗੀ ਅਤੇ ਦੋ ਅਕਤੂਬਰ ਨੂੰ ਦੁਸਹਿਰਾ ਗਰਾਊਂਡ ਪਿੰਡ ਪਾਸਲਾ ਵਿਖੇ ਦੁਸਹਿਰਾ ਮਨਾਇਆ ਜਾਵੇਗਾ। ਇਸ ਮੌਕੇ ਸਰਪੰਚ ਗੁਰਵਿੰਦਰ ਸਿੰਘ, ਸਰਪੰਚ ਸਤਵਿੰਦਰ ਸਿੰਘ, ਕਮੇਟੀ ਪ੍ਰਧਾਨ ਗੁਰਮੁਖ ਸਿੰਘ, ਖਜ਼ਾਨਚੀ ਰਕੇਸ਼ ਸ਼ਰਮਾ, ਸੈਕਟਰੀ ਨਿਰਮਲ ਚੰਦ ਤੋਂ ਇਲਾਵਾ ਕਮੇਟੀ ਮੈਂਬਰ ਹਰਪ੍ਰੀਤ ਸਿੰਘ, ਗੁਰਦਾਵਰ ਸਿੰਘ, ਬੂਟਾ ਸਿੰਘ, ਵਿਜੇ ਸ਼ਰਮਾ, ਡਾਕਟਰ ਚਮਕੌਰ, ਪਵਨ ਕੁਮਾਰ, ਮਨਦੀਪ ਹੀਰ, ਜੀਵਨ ਦੇਲ, ਜੱਸਾ ਦੇਹਲ, ਲਵਪ੍ਰੀਤ, ਪੁਸ਼ਕਰ ਸ਼ਰਮਾ, ਅਬੇ ਅਬਦੁਲ, ਸੂਰਜ, ਪ੍ਰਿੰਸ, ਗਗਨ, ਮੋਨੂ, ਹੈਪੀ ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਾਸਲਾ ਦੀਆਂ ਸਾਰੀਆਂ ਹੀ ਸੰਗਤਾਂ, ਨਗਰ ਨਿਵਾਸੀਆਂ, ਭੈਣਾਂ ਅਤੇ ਭਰਾਵਾਂ ਨੂੰ ਬੜੀ ਹੀ ਬਹੁਤ ਖੁਸ਼ੀ ਦੀ ਖਬਰ ਦੇਣ ਲੱਗੇ ਆ, ਜੋ ਕਿ ਹਰ ਸਾਲ ਦੀ ਤਰ੍ਹਾਂ ਆਪਣੇ ਪਿੰਡ ਵਿੱਚ ਦੁਸਹਿਰੇ ਦਾ ਮੇਲਾ ਮਨਾਇਆ ਜਾਂਦਾ। ਬੜੇ ਚਿਰਾਂ ਤੋਂ, ਤਕਰੀਬਨ ਸਾਡੀਆਂ ਸੁਰਤਾਂ ਵੀ ਪਹਿਲਾਂ ਦਾ ਇਹ ਮੇਲਾ ਚੱਲਦਾ ਆਇਆ। ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰੇ ਗਾਂਹ ਵੀ ਚੱਲਦਾ ਰਵੇ। ਉਹਦੀ ਅੱਜ ਪਹਿਲੀ ਰਸਮ ਅਸੀਂ ਝੰਡੀ ਦੀ ਰਸਮ ਗੱਡੀ ਆ, ਝੰਡੀ ਗੱਡੀ ਆ ਜੀ ਪਿੰਡ ਪਾਸਲਾ ਦੀਆਂ ਸੰਗਤਾਂ ਨੇ। ਇਸ ਲਈ ਹੁਣ ਸਾਨੂੰ ਵੱਧ ਤੋਂ ਵੱਧ ਪਾਸਲਾ ਨਿਵਾਸੀ, ਦੰਦੂਵਾਲ ਨਿਵਾਸੀ, ਖੋਜਪੁਰ ਨਿਵਾਸੀ ਅਤੇ ਜੈਤੋਵਾਲ ਨਿਵਾਸੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਿਓ, ਨਾਲ ਸਾਡੇ ਦੁਸਹਿਰਾ ਕਰਾਉਣ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਿਓ। ਦੂਜੀ ਗੱਲ, ਆਪਣੇ ਪ੍ਰਬੰਧਕ ਕਮੇਟੀ ਦੁਸਹਿਰਾ ਕਮੇਟੀ ਦੀ ਪੰਚਾਇਤ ਤੋਂ ਇੱਕ ਵੱਖਰੀ ਚੁਣੀ ਗਈ ਆ, ਜਿਹਦੇ ਪ੍ਰਧਾਨ ਸਾਡੇ ਗੁਰਮੁਖ ਸਿੰਘ ਗੋਪੀ ਜੀ, ਸਾਡਾ ਮੈਂਬਰ ਪੰਚਾਇਤ ਵੀ ਆ ਉਹ ਮੁੰਡਾ ਜੀ, ਉਹਨੂੰ ਅਸੀਂ ਪ੍ਰਧਾਨ ਬਣਾਇਆ। ਸਾਡੇ ਰਕੇਸ਼ ਕੁਮਾਰ ਕੇਸ਼ਾ ਜੀ, ਉਹ ਸਾਡੇ ਖਜ਼ਾਨਚੀ ਆ ਜੀ। ਇਹਨਾਂ ਨੂੰ ਜੇ ਮੇਲੇ ਦੇ ਸੰਬੰਧ ਵਿੱਚ ਕਿਸੇ ਨੇ ਵੀ ਕੋਈ ਪਾਰਟ ਕਰਨਾ, ਰੋਲ ਕਰਨਾ ਸਾਡੇ ਦੁਸਹਿਰੇ ਵਿੱਚ ਕਿਸੇ ਨੌਜਵਾਨ ਨੇ ਆਲੇ ਦੁਆਲੇ ਦੇ ਪਿੰਡ ਤੋਂ ਵੀ, ਤੇ ਉਹ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਖਜ਼ਾਨਚੀ ਸਾਹਿਬ ਨਾਲ ਕੰਟੈਕਟ ਕਰ ਸਕਦਾ ਜੀ, ਉਹ ਆਪਣੀ ਇੱਛਾ ਮੁਤਾਬਕ ਉਹਨੂੰ ਦੱਸ ਦਊਗੇ। ਇਸ ਤੋਂ ਬਾਅਦ ਆਪਾਂ ਐਨ ਆਰ ਆਈ ਭਰਾਵਾਂ, ਸਾਰੇ ਵੀਰਾਂ ਭੈਣਾਂ, ਚਾਹੇ ਇੰਡੀਆ 'ਚ ਆ ਚਾਹੇ ਕੋਈ ਬਾਹਰ ਆ, ਪਾਸਲਾ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ।
ਮਾਇਆ ਦੇ ਗੱਫੇ ਦਿਓ ਤੇ ਦੁਸਹਿਰਾ ਬਹੁਤ ਹੀ ਸੁਚੱਜੇ ਢੰਗ ਨਾਲ ਹੋਵੇ। ਅਸੀਂ ਵੀ ਪਿੰਡ ਵਾਲੇ ਜਿੰਨੇ ਹੈਗੇ ਆ, ਅਸੀਂ ਵੀ ਜਿੰਨਾ ਕਿਸੇ ਤੋਂ ਸਰਦਾ ਵੱਧ ਤੋਂ ਵੱਧ ਅਸੀਂ ਵੀ ਮਾਇਆ ਦੀ ਸੇਵਾ ਕਰਾਂਗੇ। ਤੁਸੀਂ ਵੀ ਮੇਰੇ ਭੈਣ ਭਰਾ, ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਆ, ਜਿਹੜੇ ਜਿਹੜੇ ਵੀ ਮੁਲਕ 'ਚ ਵੱਸਦਾ ਉਹ ਵੱਧ ਤੋਂ ਵੱਧ ਸਹਿਯੋਗ ਕਰੋ। ਸਾਡੇ ਪ੍ਰਧਾਨ ਸਾਹਿਬ ਨਾਲ ਕੰਟੈਕਟ ਰੱਖੋ, ਜੇ ਕਿਸੇ ਨੂੰ ਸਾਡੇ ਤਾਈਂ ਵੀ ਅਪਰੋਚ ਕਰਨ ਦੀ ਲੋੜ ਆ, ਉਹ ਸਾਨੂੰ ਵੀ ਫੋਨ ਕਰ ਸਕਦਾ। ਦੁਸਹਿਰੇ ਦੀ ਰਸਮ ਜਿਹੜੀ ਆਪਾਂ ਸ਼ੁਰੂ ਕਰਨੀ, ਲਗਭਗ ਉਹ ਸਤਾਈ ਸਤੰਬਰ ਤੋਂ ਸ਼ੁਰੂ ਹੋ ਕੇ ਪੰਜ ਦਿਨ ਪੂਰਾ ਲਗਾਤਾਰ ਚੱਲਣਾ ਤੇ ਦੋ ਅਕਤੂਬਰ ਨੂੰ ਦੁਸਹਿਰੇ ਦਾ ਲਾਸਟ ਦਿਨ ਆ। ਲਾਸਟ ਦਿਨ ਇੱਥੇ ਬਹੁਤ ਭਾਰੀ ਇੱਕ ਛਿੰਝ ਮੇਲਾ ਵੀ ਹੁੰਦਾ ਜੀ, ਉਹਨੂੰ ਵੀ ਦੇਖੋ ਤੇ ਰੌਣਕਾਂ ਵਧਾਓ। ਹੁਣ ਤੁਹਾਨੂੰ ਸਾਡੇ ਪ੍ਰਧਾਨ ਸਾਹਿਬ ਅਗਲਾ ਪ੍ਰੋਗਰਾਮ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਾਸਲਾ ਦੇ ਐਨ ਆਰ ਆਈ ਵੀਰ, ਪਿੰਡ ਪਾਸਲਾ ਦੀ ਸਮੂਹ ਸੰਗਤ, ਜੈਤੋਵਾਲ, ਖੋਜਪੁਰ, ਦੰਦੂਵਾਲ, ਸਾਰੀ ਸੰਗਤ ਨੂੰ ਪਹਿਲਾਂ ਤਾਂ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਸਾਰੀ ਗ੍ਰਾਮ ਪੰਚਾਇਤ ਵੱਲੋਂ, ਦੁਸਹਿਰਾ ਪ੍ਰਬੰਧਕ ਕਮੇਟੀ ਵੱਲੋਂ। ਇਸ ਵਾਰ ਨਵੇਂ ਮੁੰਡੇ ਕਮੇਟੀ ਦੇ ਵਿੱਚ ਚੁਣੇ ਗਏ ਹਨ, ਜੋ ਵੱਧ ਤੋਂ ਵੱਧ ਸਹਿਯੋਗ ਕਰ ਰਹੇ ਆ, ਦਿਨ ਰਾਤ ਇੱਕ ਕਰਕੇ ਦੁਸਹਿਰੇ ਦੀ ਰੌਣਕ ਨੂੰ ਵਧਾਉਣ ਲਈ ਮਿਹਨਤ ਕਰ ਰਹੇ ਆ ਤੇ ਸਾਰੇ ਕਮੇਟੀ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਹਿਯੋਗ ਦੇ ਰਹੇ ਆ। ਬਾਕੀ ਐਨ ਆਰ ਆਈ ਵੀਰ ਜਿੰਨੇ ਵੀ ਆ, ਉਹਨਾਂ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਸਹਿਯੋਗ ਦਿਓ। ਇਹ ਆਪਣਾ ਦੁਸਹਿਰੇ ਦਾ ਮੇਲਾ ਹਰ ਸਾਲ ਮਨਾਇਆ ਜਾ ਰਿਹਾ ਹੈ। ਆਪਾਂ ਕੋਸ਼ਿਸ਼ ਕਰੀਏ ਕਿ ਇਸ ਮੇਲੇ ਨੂੰ ਵੱਧ ਤੋਂ ਵੱਧ ਪਹਿਲਾਂ ਨਾਲੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਈਏ। ਬਾਕੀ ਮੁੰਡੇ ਸਾਰੇ ਜਿੰਨੇ ਨੌਜਵਾਨ ਆ, ਦਿਨ ਰਾਤ ਇੱਕ ਮਿਹਨਤ ਕਰਕੇ ਸਹਿਯੋਗ ਕਰ ਰਹੇ ਆ। ਬਹੁਤ ਬਹੁਤ ਕਮੇਟੀ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮਾਣ ਬਖਸ਼ਿਆ ਸੇਵਾ ਕਰਨ ਦਾ। ਬਾਕੀ ਸਾ- ਸਾਡੇ ਸੀਨੀਅਰ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਇਸ ਮੇਲੇ ਨੂੰ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਮਨਾਉਣ ਦੇ ਵਿੱਚ, ਦਿਨ ਰਾਤ ਇੱਕ ਮਿਹਨਤ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।